ਜਿਹੜੀ ਗੱਲ ਭਾਈ ਸਾਹਿਬ ਕਹਿ ਰਹੇ ਹੈਗੇ ਨੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਸੀਗਾ, ਮੈਨੂੰ ਮੈਨੂੰ ਨਹੀਂ ਹੁਣ ਸਮਝ ਆਉਂਦੀ, ਮੈਨੂੰ ਨਹੀਂ ਸਮਝ ਆਉਂਦੀ ਜੇਕਰ ਆਪਣੀ ਕਮਿਊਨਿਟੀ 'ਚ ਰਹਿ ਕੇ ਆਪਣੇ ਲੋਕਾਂ ਨੂੰ ਇਹ ਐਡਾ ਵੱਡਾ ਇੰਨਾ ਇੱਕ ਤਰ੍ਹਾਂ ਝੂਠ ਹੀ ਹੈਗਾ ਵੀ ਇਹ ਬੋਲਣਾ ਹੈਗਾ ਵੀ ਹਾਂ ਮੈਨੂੰ ਤਾਂ ਪਤਾ ਹੀ ਨਹੀਂ ਹੈਗਾ ਸੀਗਾ।
ਔਰ ਇੰਨੇ ਇੰਨੇ ਹੈਰਾਨ ਪਰੇਸ਼ਾਨ ਹੋ ਕੇ ਅਸੀਂ ਕਰਨ ਲੱਗੇ ਹਾਂ ਵੀ ਕਿੱਥੇ ਕਿੱਥੇ ਸਾਰਾ ਕੁਝ ਅਖਬਾਰਾਂ ਦੇ ਵਿੱਚ ਮੂਹਰੇ ਪਿਆ ਸਾਡੇ।
ਇਹਦਾ ਮਤਲਬ ਜਾਂ ਤਾਂ ਫਿਰ ਇਹਨਾਂ ਨੂੰ ਜਾਂ ਤਾਂ ਫਿਰ ਇਹਨਾਂ ਨੂੰ ਕਦੇ ਗੋਲੀਆਂ ਦੀ ਆਵਾਜ਼ਾਂ ਨਹੀਂ ਸੁਣੀਆਂ ਹੈਗੀਆਂ, ਜਾਂ ਫਿਰ ਇਹਨਾਂ ਨੂੰ ਲਈਆਂ ਹੋਈਆਂ ਪੱਗਾਂ ਨਹੀਂ ਨਜ਼ਰ ਆਉਂਦੀਆਂ, ਜਾਂ ਫਿਰ ਇਹਨਾਂ ਨੂੰ ਜਿਹੜੀਆਂ ਕੁਰਸੀਆਂ ਇੱਕ ਦੂਜੇ ਦੇ ਸੁੱਟਦੇ ਹੈਗੇ ਨੇ ਉਹ ਨਹੀਂ ਹੋਈਆਂ, ਜਾਂ ਫਿਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜੀਆਂ ਪੱਗਾਂ ਲਾਹੀਆਂ ਹੈਗੇ ਨੇ, ਕੱਪੜੇ ਪਾੜੇ ਹੈਗੇ ਨੇ, ਗਾਲੋਂ ਗਾਲੀ ਹੋਏ ਹੈਗੇ ਨੇ, ਜਾਂ ਫਿਰ ਇਹਨਾਂ ਨੂੰ ਕਦੇ ਪੁਲਿਸ ਜਿਹੜੀ ਉੱਥੇ ਗੁਰਦੁਆਰਿਆਂ ਦੇ ਵਿੱਚ ਆਈ ਹੈਗੀ ਹੈ ਜੁੱਤੀਆਂ ਸਣੇ, ਕਦੇ ਉਹ ਨਹੀਂ ਹੈਗਾ। ਜੇ ਇੰਨਾ ਕੁਝ ਨਹੀਂ ਪਤਾ ਚੱਲਿਆ ਹੈਗਾ ਵੀ ਆਰ ਨੋ ਕਿ ਇਹ ਇਹ ਜਿਹੜੇ ਇਹ ਲੋਕਾਂ ਨੂੰ ਜਿਹੜੇ ਕੁੰਭਕਰਨੀ ਨਹੀਂ ਸੁੱਤੇ ਹੋਏ ਹੈਗੇ ਨੇ, ਉਹਨਾਂ ਨੂੰ ਕੌਣ ਜਗਾ ਸਕਦਾ ਹੈਗਾ?
ਹਾਂ, ਨਹੀਂ ਨਹੀਂ, ਕੁਛ ਨਹੀਂ ਜੀ, ਇੱਦਾਂ ਵੀ ਨਹੀਂ, ਐਵੇਂ ਉੱਦਾਂ ਹੀ ਸਾਡੇ ਬੰਦਿਆਂ ਨੂੰ ਨਾ ਇੱਦਾਂ ਆਦਤ ਹੁੰਦੀ ਆ ਥੋੜ੍ਹਾ ਜਿਹਾ ਗੰਭੀਰ ਹੋ ਕੇ ਵੀ ਮੈਂ ਤਾਂ ਜੀ ਜਿਹੜੀ ਗੱਲ ਉਹਨਾਂ ਨੂੰ ਹੁੰਦੀ ਹੈ ਪਤਾ ਲੱਗਦੀ ਆ, ਉਹਨੂੰ ਇੱਦਾਂ ਐਡੀ ਵੱਡੀ ਬਣਾ ਕੇ, ਠੀਕ ਹੈ ਗੱਲ ਤਾਂ ਵੱਡੀ ਆ, ਪਰ ਭਾਈ ਗੱਲ ਵੱਡੀ ਹੁਣ ਇੱਕਦਮ ਨਹੀਂ ਹੋਈ ਉਹ।
ਨਹੀਂ ਹੋਈ ਜੀ, ਨਹੀਂ ਹੋਈ, ਨਹੀਂ ਹੋਈ।
ਹਾਂ ਜੇ
ਅਸੀਂ ਇਗਨੋਰ ਕਰਦੇ ਹੈਗੇ ਆ। ਆਪਾਂ ਕਹਿੰਦੇ ਹੈਗੇ ਵੀ ਅਸੀਂ ਨੇ ਕੀ ਲੈਣਾ ਜੀ, ਮਿੱਟੀ ਪਾਓ, ਛੱਡੋ ਪਰ, ਮੱਥਾ ਟੇਕਤਾ, ਮੇਰਾ ਕੰਮ ਹੋ ਗਿਆ, ਮੈਂ ਲੰਗਰ ਛਕ ਲਿਆ, ਚਲੋ ਚਲੋ ਆਪਾਂ ਚਲੋ ਜਵਾਕੋ ਘਰੋਂ ਚੱਲਦੇ ਹੈਗੇ, ਠੀਕ ਹੈ।
ਹਾਂ, ਬਸ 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 ਬਸ।
ਏਦਾਂ ਤੁਸੀਂ ਚੱਲ ਪੈਣੇ ਹੈਗੇ ਆ। ਤੁਸੀਂ ਆਪਣਾ ਜਿਹੜੀ ਕਿ ਫਰਜ਼ ਪੂਰਾ ਕਰਤਾ ਵੀ ਬਾਬਾ ਜੀ ਤੇ ਅਹਿਸਾਨ ਕਰ ਦਿੱਤਾ ਹੈਗਾ ਵੀ ਅਸੀਂ ਤੇਰੇ ਕੋਲੇ ਆਏ ਸੀਗੇ, ਲੰਗਰ ਛਕ ਲਿਆ ਹੈਗਾ, ਇੱਕ ਡਾਲਰ ਤੈਨੂੰ ਚੜਾਤਾ, ਇੱਕ ਭਾਈਆਂ ਨੂੰ ਉਹ ਕਰ ਦਿੱਤਾ ਹੈਗਾ, ਚਲੋ ਜੀ ਆਪਣਾ ਵਧੀਆ ਤੁਹਾਨੂੰ ਬਣਿਆ ਬਣਾਇਆ ਰੈਡੀਮੇਡ ਬਫੇ ਮਿਲਿਆ ਹੈਗਾ, ਤੇ ਚਾਰ ਪੰਜ ਤੁਸੀਂ ਉੱਥੇ ਪੰਜਾਬ ਦੀ ਪੋਲੀਟਿਕਸ ਦੀਆਂ ਗੱਲਾਂ ਤੁਸੀਂ ਛੱਡਿਆ ਤੇ ਪੰਜ ਚਾਰ ਤੁਸੀਂ ਸੁਣਿਆ ਹੈਗੇ, ਬਸ ਆਹ ਤਾਂ ਤੁਹਾਡਾ ਰੂਟੀਨ ਹੈਗਾ।
ਬਿਲਕੁਲ ਬਿਲਕੁਲ।
ਹੁਣ ਤੁਸੀਂ ਆਹ ਸਟਾਕਟਨ ਗੁਰਦੁਆਰਾ ਸਾਹਿਬ ਦੀ ਹੈਗੇ ਵੀ ਕਿ ਜਿੰਨਾ ਗੰਦ ਇਹਨਾਂ ਲੋਕਾਂ ਨੇ ਪਾਇਆ ਹੈਗਾ ਵੀ ਸਭ ਤੋਂ ਇਤਿਹਾਸਕ ਗੁਰਦੁਆਰਾ ਹੈਗਾ, ਉੱਥੇ ਖਾਲਿਸਤਾਨ ਦੇ ਝੰਡੇ ਤੁਸੀਂ ਬਾਬਾ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਰੱਖੇ ਹੋਏ ਹੈਗੇ ਨੇ, ਉੱਥੇ ਤੁਸੀਂ ਕਿੱਦਾਂ ਜਸਟੀਫਾਈ ਕਰੋਗੇ ਹੈਗੇ ਨਾ ਵੀ ਜਿਹੜੇ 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 ਬਜ਼ੁਰਗਾਂ ਨੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਅਮਰੀਕਾ 'ਚ ਬਣਾਇਆ ਹੈਗਾ ਸੀ, ਉਹਨਾਂ ਨੂੰ ਉਹਨਾਂ ਨੂੰ ਕਦੇ ਪੁੱਛ ਕੇ ਦੇਖੋ ਕਬਰਾਂ ਦੇ ਵਿੱਚੋਂ ਕੀ ਕੀ ਸੋਚ ਰਹੇ ਹੋਣਗੇ ਹੈਗੇ ਵੀ ਆਹ ਅਸੀਂ ਇਸ ਕੌਮ ਦੇ ਲਈ, ਇਹਨਾਂ ਲੋਕਾਂ ਦੇ ਲਈ, ਆਹ ਜਿਹੜੇ ਕ੍ਰਿਮੀਨਲ ਬੰਦੇ ਹੈਗੇ ਨੇ ਉਹ ਸਾਡੇ ਸਾਡੀ ਜਿਹੜੀ ਇਤਿਹਾਸਕ ਜਗ੍ਹਾ ਹੈਗੀ ਆ ਉਹਨਾਂ ਦੇ ਕਬਜ਼ਿਆਂ ਦੇ ਵਿੱਚ ਹੋਊਗੀ।
ਉਹ ਬਿਲਕੁਲ ਜੀ। ਨਾਲੇ ਖਾਸ ਕਰਕੇ ਜਦੋਂ ਨਾ ਚੁਰਾਸੀ ਵਾਲਾ ਅਠੱਤਰ ਤੋਂ ਬਾਅਦ ਜਦੋਂ ਇਹ ਚੱਲਿਆ, ਉਦੋਂ ਭਿੰਡਰਾਂ ਵਾਲੇ ਟਾਈਮ ਤੋਂ ਇਹ ਇਹ ਬਣ ਗਿਆ ਵੀ ਕਿਉਂਕਿ ਅੰਦੋਲਨ ਆ, ਅੰਦੋਲਨ ਦੇ ਲਈ ਪੈਸਾ ਚਾਹੀਦਾ, ਉਹ ਪੈਸਾ ਚਾਹੇ ਬੈਂਕਾਂ ਨੂੰ ਲੁੱਟ ਕੇ, ਚਾਹੇ ਅਮੀਰ ਬੰਦਿਆਂ ਨੂੰ ਲੁੱਟ ਕੇ, ਚਾਹੇ ਫਰੌਤੀਆਂ ਲੈ ਕੇ, ਚਾਹੇ ਨਸ਼ਾ ਵੇਚ ਕੇ, ਹਥਿਆਰ ਸਮਗਲ ਕਰਕੇ, ਬੰਦੇ ਬਾਹਰ ਸਮਗਲ ਕਰੋ ਉੱਥੋਂ ਪੈਸਾ, ਜਾਣੀ ਜਿੱਦਾਂ ਮਰਜ਼ੀ ਪੈਸਾ ਆਵੇ ਸੌਦਾ ਕਰਕੇ ਪੈਸਾ ਚਾਹੀਦਾ ਸਾਨੂੰ।
ਅੱਜ ਹੁਣ ਤਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਆਹ ਗੁਰਦੁਆਰਾ ਸਾਹਿਬ ਸਾਡੇ ਤਾਂ ਆਲੇ ਦੁਆਲੇ ਦੇਖੋ, ਮੈਂ ਇੱਥੇ ਸੈਨ ਹੋਜੇ ਫਰੀਮੌਂਟ ਦੇ ਵਿਚਕਾਰ ਰਹਿੰਦਾ ਹੈਗਾ, ਸਾਨੂੰ ਦੋਨੋਂ ਗੁਰਦੁਆਰਾ ਸਾਹਿਬ ਉਨੀ ਡਿਸਟੈਂਸ ਤੇ ਪੈਂਦੇ ਹੈਗੇ ਨੇ। ਫਰੀਮੌਂਟ ਗੁਰਦੁਆਰਾ ਸਾਹਿਬ ਵੀ ਤੁਸੀਂ ਦੇਖ ਲਓ, ਇਹ ਸੁਣਨ ਦੇ ਵਿੱਚ ਆਇਆ ਹੈਗਾ ਸਾਡੇ ਆਉਣ ਤੋਂ ਪਹਿਲਾਂ, ਚੁਰਾਸੀ ਤੋਂ ਪਹਿਲਾਂ ਮਿਸਟਰ ਪ੍ਰੋਫੈਸਰ ਸੱਭਰਵਾਲ ਹੁੰਦੇ ਹੈਗੇ ਸੀ ਜਿਹੜੇ ਇੱਥੇ ਕਮੇਟੀਆਂ 'ਚ ਹੁੰਦੇ ਹੈਗੇ ਸੀ, ਗੁਰਸਿੱਖ ਬੰਦੇ ਸੀ, ਬੜਾ ਪੀਸਫੁਲੀ ਸਾਰਾ ਕੁਝ ਮੈਨੇਜ ਕਰਦੇ ਹੈਗੇ ਸੀ।
ਜਦੋਂ ਚੁਰਾਸੀ ਤੋਂ ਬਾਅਦ ਆ ਹੋਇਆ ਹੈਗਾ, ਇਹਨਾਂ ਨੇ ਬਸ ਚੱਕ ਲਈ ਡਾਂਗ ਤੇ ਉੱਥੋਂ ਚੱਕ ਕੇ ਕਿਰਪਾਨਾਂ ਜੀ, ਹਾਂ ਇਹਨਾਂ ਨੂੰ ਕੱਢੋ, ਇੱਥੇ ਭਾਪਿਆਂ ਦਾ ਇਹਨਾਂ ਦਾ ਕੀ ਕੰਮ ਹੈਗਾ, ਇਹ ਤਾਂ ਦੇਖੋ ਹੁਣ ਪੰਥ ਦੀ ਗੱਲ ਹੋਣੀ ਚਾਹੀਦੀ ਹੈਗੀ ਹੈ, ਚਲੋ ਜੀ ਕਬਜ਼ਾ ਕਰਿਆ, ਉਹ ਵਿਚਾਰੇ ਲੱਭੇ ਨਹੀਂ ਥੇ ਹੈਗੇ ਉੱਥੇ, ਉੱਥੇ ਸਾਰੇ ਹੁਣ ਕਬਜ਼ੇ ਕਬਜ਼ੇ ਤੇ ਕਬਜ਼ਾ ਚੱਲ ਰਿਹਾ ਹੈਗਾ, ਕਦੇ ਉਹਦਾ ਕਬਜ਼ਾ ਕਦੇ ਉਹਦਾ ਕਬਜ਼ਾ, ਤੂੰ ਉੱਤਰ ਤੂੰ ਤੂੰ ਨਹੀਂ ਉਤਰਦਾ ਤੇਰੀ ਪੱਗ ਉਤਰ ਜੂਗੀ, ਪੱਗ ਨਹੀਂ ਉਤਰੂਗੀ ਅਸੀਂ ਗੋਲੀ ਚਲਾ ਦਾਂਗੇ ਹੈਗੇ। ਉਹ ਸਾਰਾ ਕੁਝ ਹੋਇਆ ਹੈਗਾ, ਉਹਨੂੰ ਕਿਉਂ ਡਿਨਾਈ ਕਰਦੇ ਹੈਗੇ ਆ? ਉਹ ਹੋਇਆ ਹੈਗਾ, ਉਹ ਔਨ ਔਨ ਰਿਕਾਰਡ ਪਿਆ ਸਰ ਉੱਥੇ।
ਬਿਲ
ਇਹ ਇਹ ਨਹੀਂ ਹੈਗਾ ਵੀ ਤੁਸੀਂ ਪੁਲਿਸ ਨੂੰ ਪੁੱਛੋ, ਪਤਾ ਕਰਕੇ ਇਹੋ ਕਰ ਲਓ ਹੈਗਾ ਵੀ ਕਿੰਨੇ ਵਾਰੀ ਪੁਲਿਸ ਉੱਥੇ ਆਈ ਹੈ, ਕਿਉਂ ਆਈ ਹੈ, ਕਿਹਨੇ ਸੱਦੀ ਹੈਗੀ, ਕਿਹੜੀਆਂ ਵੋਟਾਂ ਦੇ ਵਿੱਚ ਕੀ ਪੈਂਦਾ ਹੈਗਾ। ਮੇਰੇ ਖਿਆਲ ਉਹਨੀਆਂ ਵੋਟਾਂ ਉੱਥੇ ਐਮ ਐਲ ਏ ਤੇ Emm Pee ਦੇ ਵਿੱਚ ਇੰਨਾ ਉਹ ਨਹੀਂ ਘਸਮਾਨ ਪੈਂਦਾ ਹੈਗਾ ਜਿੰਨੀ ਕੁ ਗੁਰਦੁਆਰੇ ਦੀ ਇਲੈਕਸ਼ਨ ਵੇਲੇ ਪੈਂਦਾ ਹੈਗਾ। ਫਿਰ ਤੁਸੀਂ ਕਹਿੰਦੇ ਹੋ ਹਾਂਜੀ ਸਹਿਮਤੀ ਨਾਲ ਕਿਉਂ ਨਹੀਂ ਬਣਦਾ ਹੈਗਾ, ਪਰ ਚੱਕਰ ਤਾਂ ਹੈਗਾ ਨਾ ਵੀ ਗੁੰਡਾਗਰਦੀ ਹੈਗੀ ਹੈ। ਜੇ ਤੁਹਾਨੂੰ ਲੱਗਦਾ ਹੈਗਾ ਜੇ ਤੁਸੀਂ ਕੋਈ ਚੱਜ ਦਾ ਕੰਮ ਜਿਹੜੇ ਬੰਦੇ ਨੇ ਸੇਵਾ ਕਰਨੀ ਹੈਗੀ ਹੈ, ਉਹ ਤਾਂ ਹੋਰ ਬੜੇ ਤਰੀਕੇ ਹੁੰਦੇ ਹੈਗੇ ਨੇ, ਸੇਵਾ ਵਾਲੀ ਜਗ੍ਹਾ ਤੇ ਲੜਾਈ ਹੋਣੀ ਨਹੀਂ ਚਾਹੀਦੀ ਹੈਗੀ। ਇਹ ਤਾਂ ਬਹਾਨਾ ਇਹ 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 ਲੋਕਾਂ ਨੇ ਗੁੰਡੇ ਜਿਹੜੇ ਹੈਗੇ ਸੀ ਉਹ ਹੋਰ ਕੋਈ ਕੰਮ ਨਹੀਂ ਹੈਗਾ ਸੀ, ਕ੍ਰਿਮੀਨਲ ਐਲੀਮੈਂਟ ਹੈਗੇ ਸੀਗੇ, ਆ ਕੇ ਗੁਰਦੁਆਰੇ 'ਚ ਕਬਜ਼ਾ ਕਰਿਆ।
ਬਿਲਕੁਲ
ਕਬਜ਼ਾ ਕਰਨ ਤੋਂ ਬਾਅਦ ਹੁਣ ਉਹਨੂੰ ਕਬਜ਼ੇ ਨੂੰ ਕੈਰੀ ਔਨ ਕਰਨ ਵਾਸਤੇ ਹੈਗੇ ਉਹਨਾਂ ਨੇ ਗੈਂਗਸਟਰਾਂ ਦੇ ਹਿੱਸੇ ਆਪ ਅੱਜ ਉਹਨਾਂ ਦਾ ਫਾਇਦਾ ਲਿਆ ਹੈਗਾ, ਕਦੇ ਗੈਂਗਸਟਰ ਵਾੜ ਲਏ ਹੈਗੇ, ਕਦੇ ਕ੍ਰਿਮੀਨਲ ਵਾੜ ਲਏ ਹੈਗੇ, ਕਿਸੇ ਨੂੰ ਧਮਕੀ ਦਵਾਉਣੀ ਹੈਗੀ ਆ, ਸਾਰਾ ਕੁਝ ਤੁਹਾਡੇ ਹੁਣ ਤਾਂ ਉਹ ਬਿਲਕੁਲ ਔਨ ਰਿਕਾਰਡ ਆ ਗਿਆ ਹੈਗਾ ਨਾ। ਉਹ ਅੱਠ ਫੜੇ ਹੈਗੇ ਸੀ, ਆ ਪਰਸੋਂ ਉਹਨਾਂ ਨੇ ਛੇ ਹੋਰ ਚੁੱਕ ਲਏ ਹੈਗੇ, ਜਿਨ੍ਹਾਂ ਨੂੰ ਹਾਲੇ ਕਿਸ ਨੂੰ ਮੈਂ ਤੁਹਾਨੂੰ ਪਹਿਲੀ ਵਾਰੀ ਦੱਸ ਰਿਹਾ ਹਾਂ। ਅੱਠ ਉਹ ਪਹਿਲਾਂ ਫੜੇ ਹੈਗੇ, ਛੇ ਹੋਰ ਚੱਕ ਲਏ ਹੈਗੇ।
ਨਹੀਂ ਹੂੰ
ਹੁਣ ਮੈਂ ਜਿਹੜੇ ਪੰਥ ਦੇ ਮਹਾਨ ਜਿਹੜੇ ਯੋਧੇ ਹੈਗੇ ਨੇ, ਇਹ ਗੁਰਦੁਆਰੇ ਵਾਲੀਆਂ ਜਿਹੜੇ ਆਪਣੇ ਆਪ ਨੂੰ ਅੱਡੀਆਂ ਚੱਕ ਚੱਕ ਕੇ ਕਹਿੰਦੇ ਹੈਗੇ ਸੀ ਅਸੀਂ ਪੰਥ ਦੇ ਠੇਕੇਦਾਰ ਹੈਗਾ, ਮੈਂ ਉਹਨਾਂ ਨੂੰ ਇੱਕ ਲਾਹਨਤ ਵੀ ਦਿੰਦਾ, ਇੱਕ ਉਹਨਾਂ ਨੂੰ ਸ਼ਰਮ ਜੇ ਥੋੜੀ ਮੋਟੀ ਤੁਹਾਨੂੰ ਹੈਗੀ ਹੈ, ਇਹਨਾਂ ਬੰਦਿਆਂ ਦੀ ਉੱਥੇ ਜਾ ਕੇ ਜਿੱਥੇ ਜੇਲ੍ਹ ਹੈਗੀ ਹੈ ਪਹਿਲਾਂ ਤਾਂ ਉੱਥੇ ਇੱਕ ਮੋਰਚਾ ਲਾਓ, ਲੰਗਰ ਲਗਾਓ ਉੱਥੇ, ਦੂਜਾ ਤੁਸੀਂ ਲਗਾਓ ਉੱਥੇ ਕੈਸ਼ ਟ੍ਰੇਲ ਦੇ ਵਾਸ਼ਿੰਗਟਨ ਡੀਸੀ ਵੀ ਸਾਡੇ ਬੰਦੇ ਕਿਉਂ ਯੋਧੇ ਕਿਉਂ ਫੜੇ ਹੋਏ ਨੇ ਇਹਨਾਂ ਨੇ।
ਆ ਹੂੰ
ਸਵਾਦ ਤਾਂ ਫੇਰ ਆਊਗਾ ਨਾ,
ਨਹੀਂ ਨਹੀਂ ਹੁਣ ਤਾਂ ਉਹਨਾਂ ਨੂੰ ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਆਪਣਾ ਫਿਕਰ ਪੈ ਜਾਂਦਾ ਨਾ, ਹੁਣ ਕਿਤੇ ਸਾਡਾ ਨਾਂ ਨਾ ਲੈ ਦੇਵੇ ਕੋਈ।
ਸਵਾਦ ਤਾਂ ਫੇਰ ਆਊਗਾ ਨਾ, ਉਹਨਾਂ ਨੂੰ ਜਾ ਕੇ ਜਾ ਕੇ ਖੜਨ ਉੱਥੇ। ਨਾ ਲਓ, ਲੈਣਾ ਪਊਗਾ ਸਰ, ਲੈਣਾ ਪਊਗਾ, ਮੈਂ ਲਊਂਗਾ, ਹੋਰ ਨਹੀਂ ਕੋਈ ਲਊਗਾ ਤਾਂ ਮੈਂ ਲੈ ਦੂੰਗਾ ਹੈਗਾ। ਇਹ ਮੈਂ ਮੈਂ ਤੁਹਾਨੂੰ ਪਬਲਿਕ ਦੇ ਵਿੱਚ ਕਹਿ ਰਿਹਾ ਹੈਗਾ ਵੀ ਮੈਨੂੰ ਪਤਾ ਚੱਲੇ ਮੈਂ ਲਊਂਗਾ ਹੈਗਾ, ਲੋਕਾਂ ਦੇ ਵਾਸਤੇ, ਕੌਮ ਦੇ ਵਾਸਤੇ।
ਹੂੰ
ਮੈਂ ਇਹਨਾਂ ਲੋਕਾਂ ਦਾ ਜਿਹੜਾ ਬੰਦਾ ਇਹੋ ਜਿਹਾ ਕੋਈ ਗਲਤ ਕੰਮ ਕਰਦਾ ਹੈਗਾ, ਜਿਹੜਾ ਕੋਈ ਇਹੋ ਜਿਹੇ ਗੰਦ ਪਾਉਂਦਾ, ਜਿਹੜਾ ਕੌਮ ਦੇ ਲਈ ਹਾਨੀਕਾਰਕ ਹੈ ਬੰਦਾ, ਉਹ ਕਿਸੇ ਦਾ ਸਾਲਾ ਨਹੀਂ ਲੱਗਦਾ ਹੈਗਾ, ਉਹਦਾ ਨਾਂ ਲਓ ਹੈਗੋ, ਸ਼ਰੇਆਮ ਲਓ ਹੈਗੋ, ਕਿਸੇ ਤੋਂ ਕੋਈ ਡਰਨ ਦੀ ਜ਼ਰੂਰਤ ਨਹੀਂ ਹੈਗੀ।
ਨਹੀਂ ਜੀ, ਨਾਲੇ
ਜੇ ਤੁਸੀਂ ਨਹੀਂ ਬੋਲੋਗੇ ਹੈਗੇ, ਤੁਹਾਡੇ ਬਿਹਾਰ ਤੇ ਆ ਕੇ ਕੋਈ ਪਾਕਿਸਤਾਨ ਤੋਂ ਨਹੀਂ ਬੋਲੂਗਾ ਹੈਗਾ। ਇਹ ਇਹ ਜਿਹੜੀਆਂ ਪੁਰਾਣੀਆਂ ਗੱਲਾਂ ਹੈਗੀਆਂ ਸੀ ਛੱਡੋ ਪਰਾਂ, ਅਸੀਂ ਮਿੱਟੀ ਪਾਓ ਜੀ, ਅਸੀਂ ਨੇ ਕੀ ਲੈਣਾ ਹੈਗਾ, ਆਪਾਂ ਨੇ ਕੀ ਲੈਣਾ ਹੈਗਾ, ਚਲੋ ਆਪਾਂ ਇਹ ਤਾਂ ਇੱਦਾਂ ਹੀ ਚੱਲਦਾ ਸੀ, ਪਹਿਲਾਂ ਵੀ ਚੱਲਦਾ ਸੀ। ਨਹੀਂ, ਇਹ ਕਰਨਾ ਪਊਗਾ ਹੈਗਾ। ਇਹਨਾਂ ਮੁਲਕਾਂ ਦੇ ਵਿੱਚ ਜੇ ਤੁਸੀਂ ਆਪਣੀ ਫਿਊਚਰ ਜਨਰੇਸ਼ਨ ਵਾਸਤੇ ਥੋੜੀ ਮੋਟੀ ਕੁਛ ਕਰ ਸਕਦੇ ਹੈਗੇ ਹੋ, ਜੋ ਤੁਹਾਡੇ ਮਰਨ ਤੋਂ ਪਹਿਲਾਂ ਤੁਸੀਂ ਕੋਈ ਫਾਇਦਾ ਕਰ ਸਕਦੇ ਹੈਗੇ ਨਾ, ਆਹ ਜਿਹੜੇ ਇੱਥੇ ਅਨਸਰ ਤੁਰੇ ਤੁਰੇ ਫਿਰਦੇ ਹੈਗੇ ਨੇ, ਜਿਹੜੇ ਕ੍ਰਿਮੀਨਲ ਐਲੀਮੈਂਟ, ਜਿਹੜੇ ਗੁੰਡੇ ਗੁਰਦੁਆਰਿਆਂ 'ਚ ਹੈਗੇ ਨੇ, ਇਹਨਾਂ ਤੋਂ ਸਫਾਇਆ ਕਰਵਾ ਦਿਓ, ਇਹਨਾਂ ਨੂੰ ਕੱਢੋ। ਇਹਨਾਂ ਨੂੰ ਕੱਢਣ ਵਾਸਤੇ ਕਿਸੇ ਨੂੰ ਕਿਸੇ ਦਾ ਨਾਂ ਲੈਣਾ ਪੈਂਦਾ ਹੈਗਾ, ਅਥਾਰਟੀ ਦੇ ਕੋਲੇ ਜਾਓ। ਜੇਕਰ ਤੁਹਾਨੂੰ ਕੋਈ ਕੋਈ ਥ੍ਰੈਟ ਕਰਦਾ ਹੈਗਾ, ਕੋਈ ਤੁਹਾਨੂੰ ਕੋਈ ਪ੍ਰੋਬਲਮ ਕਰਦਾ ਹੈਗਾ, ਤੇ ਮੇਰਾ ਨੰਬਰ ਤਾਂ ਪਬਲਿਕ ਡੋਮੇਨ ਦੇ ਵਿੱਚ ਪਿਆ ਹੈਗਾ ਨਾ, ਲੋਕਾਂ ਕੋਲੇ ਪਿਆ ਹੈਗਾ, ਮੈਨੂੰ ਦੱਸੋ, ਇਹਨਾਂ ਦੀ ਸਾਲਿਆਂ ਦੀ ਸਾਰਿਆਂ ਦੀ ਇਹਨਾਂ ਦੀ ਜਿਹੜੀ ਹੈਗੀ ਹੈ ਚਿੱਠੇ ਇਹਨਾਂ ਦੇ ਖੋਲ੍ਹਣੇ ਚਾਹੀਦੇ ਹੈਗੇ ਨੇ, ਐਫ ਬੀ ਆਈ ਕੋਲੇ ਖੋਲ੍ਹਣੇ ਚਾਹੀਦੇ ਹੈਗੇ ਨੇ, ਬਾਕੀ ਅਥਾਰਟੀਆਂ ਕੋਲੇ ਖੋਲ੍ਹਣੇ ਚਾਹੀਦੇ ਨੇ, ਔਰ ਖੁੱਲ੍ਹ ਰਹੇ ਹੈਗੇ ਨੇ, ਹੌਲੀ ਹੌਲੀ ਖੁੱਲਣਗੇ।
ਹੂੰ
ਤੁਸੀਂ ਦੇਖੋ ਜਿਹੜੀ ਆਪਾਂ ਪਹਿਲਾਂ ਵੀ ਗੱਲਾਂ ਕਰਦੇ ਹੈਗੇ ਸੀ ਵੀ ਇਹ ਟਾਈਮ ਆਊਗਾ, ਉਹ ਟਾਈਮ ਆ ਗਿਆ ਹੈਗਾ।
ਨਹੀਂ ਨਹੀਂ ਹੋਊਗਾ ਜੀ, ਹੋਊ।
ਔਰ ਲੋਕਾਂ ਨੂੰ ਬੋਲਣਾ ਪਊਗਾ ਹੈਗਾ, ਔਰ ਲੋਕੀ ਬੋਲਣਗੇ ਪਰ ਹੌਲੀ ਹੌਲੀ ਬੋਲਣਗੇ। ਚੱਕਰ ਹੁੰਦਾ ਨਾ ਵੀ ਆਪਾਂ ਨੂੰ ਇਹ ਹੁੰਦਾ ਵੀ ਭੇਡਾਂ ਵਾਂਗੂ ਬੈਠ ਜਾਓ ਜੀ, ਆਪਾਂ ਨੇ ਕੀ ਲੈਣਾ, ਛੱਡੋ ਪਰਾਂ ਜੀ, ਇੱਕ ਦੂਜੇ ਨੂੰ ਕਹਿ ਦਿੱਤਾ, ਉਹ ਤੋਂ ਕਹਾ ਦਿੱਤਾ ਵੀ ਉਹ ਦੇਖੋ ਤੂੰ ਉੱਚਾ ਬੋਲਦਾ ਯਾਰ, ਰਹਿਣ ਦੇ। ਹੁਣ ਤੁਹਾਡੇ ਪ੍ਰੋਗਰਾਮ ਤੇ ਜਾਣ ਤੋਂ ਬਾਅਦ ਪਿਛਲੇ ਹਫ਼ਤੇ ਮੈਂ ਜਿਹੜੀ ਗੱਲ ਕਰੀ ਹੈਗੀ ਸੀ, ਮੈਨੂੰ ਬੜੇ ਕਾਲਾਂ ਆਈ ਹੈਗੇ ਵੀ ਚਹਿਲ ਸਾਹਿਬ ਤੁਸੀਂ ਤੁਸੀਂ ਇੰਨਾ ਰੁੱਖਾ ਬੋਲਦੇ ਹੈਗੇ ਹੋ। ਮੈਨੂੰ ਇਹ ਦੱਸੋ ਜੀ ਮੈਂ ਉਹਦੇ ਚ ਰੁੱਖ ਰੁੱਖਾ ਕੀ ਬੋਲਿਆ ਹੈਗਾ?
ਹੂੰ
ਜੇ ਕਿਸੇ ਨੂੰ ਮੈਂ ਕੰਜਰ ਕਹਿ ਦਿੱਤਾ ਹੈਗਾ, ਉਹ ਜਿਹੜਾ ਬੰਦਾ ਕੰਜਰ ਹੈਗਾ ਉਹਨੂੰ ਕੰਜਰ ਕਹਿ ਦਿੱਤਾ ਹੈਗਾ, ਉਹਦੇ ਚ ਕੀ ਰੱਖੋ ਰੁੱਖਾ ਹੈਗਾ? ਜਿਹੜਾ ਇਹੋ ਜਿਹੀ ਕ੍ਰਿਮੀਨਲ ਐਲੀਮੈਂਟ ਕਹਿੰਦਾ ਹੈਗਾ, ਜੇ ਉਹਨੂੰ ਸਾਲਾ ਕਹਿ ਦਿੱਤਾ ਹੈਗਾ ਤੇ ਮੈਂ ਕੀ ਮਾੜਾ ਕਹਿ ਦਿੱਤਾ ਹੈਗਾ? ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਨਹੀਂ ਬਖਸ਼ਦੇ ਹੈਗੇ। ਜੋ ਕੁਛ ਉਹ ਕਰਤੂਤਾਂ ਕਰ ਰਹੇ ਹੈਗੇ ਨੇ, ਇਹਦਾ ਮਤਲਬ ਤੁਸੀਂ ਉਹਨਾਂ ਦੇ ਲਈ, ਉਹਨਾਂ ਦੇ ਕੋਲੇ ਲਾਇਸੈਂਸ ਹੈਗੇ ਨੇ ਔਰ ਤੁਸੀਂ ਇੱਥੇ ਕੋਈ ਆਵਾਜ਼ ਵੀ ਨਹੀਂ ਉਹ ਕਰ ਸਕਦੇ ਹੈਗੇ। ਲਾਹਨਤ ਹੈ ਤੁਹਾਡੇ ਇਹੋ ਜਿਹੇ ਪੰਜਾਬੀਆਂ ਜੱਟਾਂ ਦੇ ਲਈ, ਜਿਹੜੀ ਜਿਹੜੀ ਤੁਸੀਂ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈਗਾ, ਫਿਰ ਤੁਸੀਂ ਕਹੋਗੇ ਜੀ ਉਹ ਪੁਰਾਣੇ ਜ਼ਮਾਨੇ ਦੇ ਵਿੱਚ ਮੁਗਲਾਂ ਨੇ ਐਂ ਕਰਿਆ ਜੀ, ਗੁਰੂ ਸਾਹਿਬ ਵੇਲੇ ਏਦਾਂ ਹੋਇਆ, ਸਾਡੇ ਯੋਧੇ ਹੁੰਦੇ ਹੈਗੇ ਸੀ। ਉਹ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਹੈਗਾ, ਕੀ ਕੀ ਕਿਹਨੂੰ ਕਿਹਨੂੰ ਜਾ ਕੇ ਕਿੱਦਾਂ ਜਸਟੀਫਾਈ ਕਰੋਗੇ ਹੈਗੇ? ਫਿਰ ਉੱਥੇ ਛੱਡ ਕੇ ਉੱਥੇ ਜਿਨ੍ਹਾਂ ਨੂੰ ਮਾੜਾ ਮੋਟਾ ਅੱਜ ਕੱਲ੍ਹ ਇੱਥੇ ਬੜੇ ਵੱਡੇ ਜਥੇਦਾਰ ਬਣੇ ਫਿਰਦੇ ਹੈਗੇ ਨੇ ਖਾਲਿਸਤਾਨ ਦੇ, ਵੀ ਸਾਲੇ ਜੀ ਤੁਹਾਨੂੰ ਇੰਨੀ ਚਾਅ ਹੈਗਾ ਸੀ ਖਾਲਿਸਤਾਨ ਲੈਣ ਦਾ, ਤੁਸੀਂ ਉੱਥੇ ਜਦੋਂ ਇੱਥੋਂ ਭੱਜ ਕੇ ਇੱਥੇ ਕਿਉਂ ਆਏ ਹੈਗੇ ਹੋ?
ਹੂੰ।
ਤੁਹਾਡੇ ਤਾਂ ਚਲੋ ਕੇਸ ਵੀ ਨਹੀਂ ਹੈਗਾ ਸੀ ਕੋਈ, ਜੇ ਕੇਸ ਹੈਗਾ ਸੀ ਲੜ ਕੇ ਤੁਸੀਂ ਉੱਥੇ ਰਹੋ, ਲੋਕੀ ਹੋਰ ਵੀ ਤਾਂ ਰਹਿੰਦੇ ਹੈਗੇ।
ਨਹੀਂ, ਹੁਣ ਚੱਲ ਜਾਣ, ਹੁਣ ਵੀ ਹੁਣ ਹੁਣੇ ਹੀ ਦਿਖਾ ਦੇਣ ਤਾਂ ਵੀ ਭਾਈ ਸਾਨੂੰ ਉਦੋਂ ਪਤਾ ਨਹੀਂ ਸੀ, ਹੁਣ ਸਾਨੂੰ ਪਤਾ ਲੱਗ ਗਿਆ, ਅਸੀਂ ਛੱਡ ਕੇ ਚੱਲੇ ਆ।
ਮੈਂ ਮੈਂ Harnek ਭਾਜੀ ਤੁਹਾਨੂੰ ਤੁਹਾਡੇ ਪਬਲਿਕ ਡੋਮੇਨ ਦੇ ਵਿੱਚ ਗੱਲ ਕਹਿਣਾ ਹੈਗਾ, ਯਾਦ ਰੱਖਿਓ, ਸਾਰੇ ਤੁਹਾਡੇ ਸਰੋਤੇ ਯਾਦ ਰੱਖਣ।
ਹੂੰ
ਅਗਲਾ ਜਿਹੜਾ ਅੰਮ੍ਰਿਤਪਾਲ ਦੋ ਪੁਆਇੰਟ ਓ ਜਿਹੜਾ ਹੈਗਾ ਅਮਰੀਕਾ ਦੇ ਵਿੱਚ, ਉਹ ਬੰਦਾ ਤਿਆਰ ਹੋ ਰਿਹਾ ਹੈਗਾ,
ਹੂੰ
ਉਹ ਤਿਆਰ ਹੋ ਰਿਹਾ, ਉਹ ਜਾਊਗਾ। ਸਭ ਤੋਂ ਵੱਡਾ ਰੌਲਾ ਪਾ ਰਿਹਾ ਹੈਗਾ ਸਟੇਜਾਂ ਤੇ ਖੜ ਕੇ, ਵੱਡੀ ਹੁਣ ਖੁੱਲੀ ਦਾੜੀ ਕਰ ਲਈ ਹੈਗੀ, ਉਹ ਕਰਦਾ ਵੱਡੀ ਵੱਡੀ ਕਰਦਾ ਹੈਗਾ, ਔਰ ਇਹਨਾਂ ਨੂੰ ਸਾਰਿਆਂ ਨੂੰ ਮੰਨ ਕੇ ਜਾਊਗਾ ਹੈਗਾ। ਤੁਸੀਂ ਯਾਦ ਰੱਖਿਓ ਇਹ ਗੱਲ, ਜਿਹੜੀ ਦੋ ਪੁਆਇੰਟ ਓ ਜਿਹੜਾ ਹੈਗਾ ਨਾ, ਉਹ ਅੰਮ੍ਰਿਤਪਾਲ ਸ਼ੁਰੂਆਤ ਹੋ ਗਈ।
ਹੂੰ
ਉਹ ਦੁਬਈ ਵਾਲਾ ਕਹਿੰਦੇ ਇੰਨਾ ਜ਼ਿਆਦਾ ਇਫੈਕਟਿਵ ਨਹੀਂ ਹੈਗਾ ਸੀ, ਉਹਨੂੰ ਅਮਰੀਕਾ ਤੋਂ ਲੈ ਕੇ ਆਉਣਾ ਹੈਗਾ ਤਿਆਰ ਕਰਕੇ ਆ ਭੇਜਤਾ ਉਹਨੂੰ, ਹੱਥੋਂ ਹੱਥੀ ਚੁੱਕੀ ਫਿਰਦੇ ਹੈਗੇ ਨੇ, ਪਤਾ ਨਹੀਂ ਕੀ ਸਾਨੂੰ ਲੱਭ ਗਿਆ ਹੈਗਾ ਕੀ ਹੈਗਾ। ਦੋ ਟਕੇ ਦੇ ਬੰਦੇ ਹੁੰਦੇ ਹੈਗੇ ਨੇ, ਉਹਨਾਂ ਨੂੰ ਐਵੇਂ ਤੁਸੀਂ ਸਿਰ ਚੜਾ ਲਿਆ ਜੀ, ਇਹ ਸਾਡਾ ਖਾਲਿਸਤਾਨ ਦੀ ਗੱਲ ਕਰਦਾ ਜੀ, ਅਸੀਂ ਐਂ ਕਰ ਦਾਂਗੇ, ਮੋਦੀ ਠੋਕ ਦਾਂਗੇ, ਫਲਾਨਾ ਜੀ, ਉਹ ਹਿੰਦੂਆਂ ਨੇ ਐਂ ਕਰਤਾ, ਵਾਹ ਕਰ ਦਿੱਤਾ ਹੈਗਾ। ਬਸ ਤੁਸੀਂ ਉਹਨੂੰ ਇਮੋਸ਼ਨਲ ਕਰਕੇ ਆਹ ਤੁਸੀਂ ਦੇਖੋ, ਆਹ ਤੁਸੀਂ ਇੱਥੇ ਥੋੜੀ ਦੇਰ ਬਾਅਦ ਬੰਦਾ ਜਾਊਗਾ, ਉੱਥੇ ਗ੍ਰਿਫਤਾਰ ਹੋਊਗਾ, ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਉਹਨੂੰ Emm Pee ਬਣ ਜਾਣਗੇ, ਚਲੋ ਠੀਕ ਹੈ ਜੀ, ਕੰਮ ਹੋ ਗਿਆ ਹੈਗਾ।
ਆਹੋ
ਆਹ ਤੁਹਾਡੇ ਸਾਹਮਣੇ ਤਾਂ ਹੋਊਗਾ, ਜਿਹੜੀਆਂ ਭੇਡਾਂ ਉਹਦੇ ਆਲੇ ਦੁਆਲੇ ਤੁਰੀਆਂ ਫਿਰਦੀਆਂ ਹੈਗੀਆਂ ਨੇ ਨਾ, ਔਰ ਉਹ ਤੁਸੀਂ ਦੇਖੋ ਹੁਣ ਫੇਰ ਕਹਿਣਗੇ ਸਾਨੂੰ ਤਾਂ ਪਤਾ ਹੀ ਨਹੀਂ ਚੱਲਿਆ ਜੀ, ਉਹ ਫਿਰ ਗਦਾਰ ਹੈਗਾ। ਮੈਂ ਤਾਂ ਕਹਿੰਦਾ ਸਭ ਤੋਂ ਵੱਡੇ ਗਦਾਰ ਉਹ ਨੇ ਜਿਹੜੇ ਉਹਨੂੰ ਲਈ ਫਿਰਦੇ ਹੈਗੇ ਨੇ ਸਟੇਜਾਂ ਦੇ ਉੱਤੇ ਅੱਜ ਕੱਲ੍ਹ।
ਯਾ
ਜਿਹੜਾ ਬੰਦਾ ਜਿਹੜਾ ਬੰਦਾ ਗੁਰੂ ਸਾਹਿਬ ਦੀ ਸਟੇਜ ਦੇ ਉੱਤੇ ਇਹੋ ਜਿਹੇ ਕ੍ਰਿਮੀਨਲ ਐਲੀਮੈਂਟਾਂ ਨੂੰ ਲੈ ਕੇ ਜਾਂਦਾ ਹੈਗਾ, ਪੰਥ ਦਾ ਸਭ ਤੋਂ ਵੱਡਾ ਗੱਦਾਰ ਹੈਗਾ। ਮੈਂ ਕਹਿੰਦਾ ਏਜੰਸੀਆਂ ਦੇ ਸਭ ਤੋਂ ਵੱਡੇ ਵੱਡੇ ਬੰਦੇ ਉਹ ਹੈਗੇ ਨੇ।
ਹੂੰ
ਹੋਰ ਕੋਈ ਬੰਦਾ ਬੋਲੂਗਾ ਉਹ ਇਹ ਜੀ ਏਜੰਸੀਆਂ ਦਾ ਬੰਦਾ ਜੀ ਫਲਾਨਾ। ਹੁਣ ਉਹ ਦੇਖੋ ਜਿਹੜੇ ਬੰਦੇ ਫੜੇ ਗਏ ਹੈਗੇ ਸੀਗੇ, ਉਹਨਾਂ ਦੇ ਵਿੱਚੋਂ ਜਦੋਂ ਕਿਸੇ ਬੰਦੇ ਨੇ ਉੱਥੇ ਆਵਾਜ਼ ਚੁੱਕੀ ਹੈਗੀ ਵੀ ਹਾਂ ਤੁਸੀਂ ਉਹਨਾਂ ਨੂੰ ਸਟੇਜ ਤੇ ਕਿਉਂ ਚੜਾਇਆ ਹੈਗਾ, ਉਹ ਫਿਰ ਉੱਥੇ ਉਹਨਾਂ ਨੇ ਵਿਆਹ ਉਹ ਜਸਟੀਫਾਈ ਕਰਦੇ ਹੈਗੇ ਨੇ, ਹਾਂ ਜੀ ਸਾਨੂੰ ਤਾਂ ਪਤਾ ਨਹੀਂ ਚੱਲਿਆ ਹੈਗਾ ਸੀ ਉਹਦੀ ਬੈਕਗ੍ਰਾਉਂਡ ਦਾ, ਜਦੋਂ ਸਾਨੂੰ ਪਤਾ ਚੱਲਿਆ ਹੈਗਾ ਇਨਵੈਸਟੀਗੇਸ਼ਨ ਕਰੀ ਹੈਗੀ ਅਸੀਂ ਕਿਨਾਰਾ ਕਰਤਾ। ਵੀ ਭਾਈ ਕਿਨਾਰਾ ਕਰਕੇ ਚਾਰ ਮਹੀਨੇ ਹੋ ਗਏ, ਉਦੋਂ ਤੱਕ ਤਾਂ ਤੁਸੀਂ ਰੌਲਾ ਨਹੀਂ ਪਾਇਆ। ਉਹ ਤਾਂ ਹਰ ਰੋਜ਼ ਸਵੇਰੇ ਸ਼ਾਮੀ ਤੁਸੀਂ ਉਹ ਤੋਂ ਵੱਡੀਆਂ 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 ਯੂ ਐਨ ਦੀਆਂ ਗੱਲਾਂ ਕਰਦੇ ਹੈਗੇ, ਔਰ ਉਦੋਂ ਤੁਸੀਂ ਜਸਟੀਫਾਈ ਨਹੀਂ ਕਰਿਆ।
ਨਹੀਂ ਨਹੀਂ,
ਤੁਹਾਨੂੰ ਜਸਟੀਫਾਈ ਕਰਨ ਤੋਂ ਉਸ ਬੰਦੇ ਨੂੰ ਐਕਸਪੋਜ਼ ਕਰੋ, ਫਿਰ ਇਮੀਡੀਏਟਲੀ ਉਹ ਤੇ ਇਲਜ਼ਾਮ ਲਾਤਾ ਇਹ ਏਜੰਸੀਆਂ ਦੇ ਬੰਦੇ ਹੈਗੇ ਨੇ। ਆਹੀ ਤਾਂ ਪੰਗਾ, ਬਸ ਸਿੰਪਲ ਹੈਗਾ।
ਬਸ ਜਦੋਂ ਕੋ ਫੜਿਆ ਜਾਂਦਾ ਨਾ ਫੇਰ ਏਜੰਸੀਆਂ ਨਾਲ ਜੋੜਦੇ, ਜਦੋਂ ਫੜਿਆ ਜਾਂਦਾ, ਜਦੋਂ ਫੜ ਹੋ ਜਾਂਦੇ ਆ।
ਉਹ ਜਿੱਦੇ ਜਿੱਦੇ ਤੁਹਾਡੇ ਬਿਹਾਫ ਦੇ ਉੱਤੇ ਲੋਕਾਂ ਨੂੰ ਡਰਾ ਰਿਹਾ ਹੈਗਾ, ਉਦੇ ਤਾਂ ਉਹ ਤੁਹਾਡਾ ਹਾਮੀ ਹੈਗਾ, ਉਹ ਪੰਥ ਦਾ ਵੱਡਾ ਜਥੇਦਾਰ ਹੈਗਾ, ਪੰਥ ਦਾ ਇੱਕ ਯੋਧਾ ਹੈਗਾ, ਠੀਕ ਹੈ ਨਾ ਜੀ।
ਆਹ ਵਾਹ
ਜਿੱਦੇ ਤੁਹਾਨੂੰ ਲੱਗਿਆ ਹੈਗਾ ਵੀ ਹੁਣ ਅਸੀਂ ਫਸ ਰਹੇ ਹੈਗੇ ਆ, ਨਾਲ ਦੀ ਨਾਲ ਉਹ ਏਜੰਸੀਆਂ ਦੇ, ਇੰਡੀਆ ਏਜੰਸੀਆਂ ਦਾ।
ਵਾਹ
ਮੈਂ ਤਾਂ ਇੰਡੀਆ ਦੀ ਏਜੰਸੀਆਂ ਨੂੰ ਉਹ ਕਹਿਣਾ ਹੈਗਾ ਵੀ ਸਾਲਾ ਇੰਨੇ ਇੰਨੇ ਜਿਹੜੇ ਜਿਹੜੇ ਹਿਸਾਬ ਨਾਲ ਤੁਹਾਡੇ ਬੰਦੇ ਹੈਗੇ ਨੇ, ਲੋਕਾਂ ਨੂੰ ਤਾਂ ਸਾਰੀ ਦੁਨੀਆ ਨੂੰ ਤੁਹਾਡੇ ਤੋਂ ਡਰਨਾ ਚਾਹੀਦਾ ਹੈਗਾ, ਸਾਰੇ ਤਾਂ ਪੰਜਾਬੀ ਤੁਹਾਡੇ ਹੈਗੇ ਨੇ।
ਅਬ ਨਾਲੇ ਐਡੇ ਵਿਹਲੇ ਆ ਇੰਡੀਆ ਏਜੰਸੀ ਵਾਲੇ ਉਹ ਵੀ ਤੁਸੀਂ ਇਦਾਂ ਇਸ ਪੱਧਰ ਤੇ ਇਦਾਂ ਦੇ ਨਿਕੰਮਿਆਂ ਨੂੰ ਖਰੀਦਣ ਲੱਗੇ ਹੋ ਜਾਣੀ ਤਾਂ ਅਸੀਂ ਆਹੀ ਕੰਮ ਰਹਿ ਗਿਆ ਤੁਹਾਨੂੰ।
ਭਾਜੀ ਹੁਣ ਕਿੰਨੀ ਦੇਰ ਹੋ ਗਈ ਮੇਰੇ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਹੈਗਾ ਵੀ ਏਜੰਸੀਆਂ ਦਾ ਬੰਦਾ ਹੈਗਾ। ਹੁਣ ਕਹਿ ਕੇ ਕਹਿੰਦਾ ਥੱਕ ਗਏ ਹੈਗੇ, ਉਹ ਕਹਿਣਗੇ ਵੀ ਹਾਂ ਇਹ ਬੰਦੇ ਤੇ ਜਿਹੜੇ ਕਿਸੇ ਬੰਦੇ ਨੂੰ ਡਰਾਉਣਾ ਹੋਵੇ ਜਾਂ ਕਿਨਾਰਾ ਕਰਨਾ ਹੋਵੇ ਜਾਂ ਕਿਸੇ ਬੰਦੇ ਤੇ ਚਿੱਕੜ ਛੁਰਨਾ ਹੋਵੇ, ਹਾਂਜੀ ਉਹ ਏਜੰਸੀਆਂ ਦਾ ਬੰਦਾ ਜੀ, ਫਲਾਨਾ ਏਜੰਸੀਆਂ ਦਾ ਬੰਦਾ ਹੈਗਾ।
ਨਾ
ਇਹ ਘਟੀਆ ਇਹਨਾਂ ਦੀਆਂ ਗੱਲਾਂ ਹੈਗੀਆਂ ਨੇ, ਸਾਲੇ ਇਕੱਠੇ ਹੋ ਕੇ ਇੱਥੇ ਬਣੇ ਸੂਰਮੇ ਬਣੇ ਫਿਰਦੇ ਹੈਗੇ ਨੇ, ਐਂ ਕਰਾਂਗੇ ਬਾਹ ਕਰਾਂਗੇ ਜੀ ਅਸੀਂ ਖਾਲਿਸਤਾਨ ਲੈਣਾ, ਅਪਾਰਟਮੈਂਟ ਉੱਥੇ ਜਾ ਕੇ ਲੈ ਨਹੀਂ ਸਕਦੇ ਹੈਗੇ, ਕਰਨਾ ਇਹਨਾਂ ਨੇ ਉੱਥੇ ਲੈਣਾ ਹੈਗਾ ਖਾਲਿਸਤਾਨ ਦੀ ਗੱਲਾਂ ਕਰਨੇ, ਜਵਾਕਾਂ ਦੇ ਪੁੱਤ ਮਰਵਾਉਣੇ ਹੈਗੇ ਨੇ ਇਹਨਾਂ ਨੇ, ਜਿਹੜੇ ਹਿਸਾਬ ਨਾਲ ਉਹ ਕਰੀ ਹੈਗੇ।
ਨਾ ਨਾ ਪੈਸੇ ਉਹ ਉਹ ਤਾਂ ਜੀ ਪੈਸੇ ਇਕੱਠੇ ਕਰਨ ਲਈ, ਆਪਣੀ ਮਸ਼ਹੂਰੀ ਲਈ, ਤੁਹਾਡੇ ਜਿਹੜੇ ਰਿਫਿਊਜੀ ਕੇਸ ਲੱਗਦੇ ਆ ਅਮਰੀਕਾ 'ਚ, ਉਹਦੇ ਲਈ ਗਰਾਊਂਡ ਚਾਹੀਦੀ ਆ ਇਹਨਾਂ ਨੂੰ ਬਸ।
ਬਸ ਜੀ ਗਰਾਊਂਡ ਉਹਨਾਂ ਉਹਨਾਂ ਦੇ ਕੋਲੇ ਤਾਂ ਬਹੁਤ ਸੋਹਣਾ ਇੱਕ ਪਲੇਟਫਾਰਮ ਹੈਗਾ ਨਾ ਜੀ। ਹੁਣ ਇਹ ਪਲੇਟਫਾਰਮ ਤੁਸੀਂ ਦੇਖੋ ਜਿਹੜੇ ਹਿਸਾਬ ਨਾਲ ਹੁਣ ਦੇਖੋ ਜਦੋਂ ਖੁਦ ਉਧੜਦੀ ਹੈਗੀ ਹੈ ਨਾ, ਉਹ ਕਿ ਉਹਦੇ ਵਿੱਚੋਂ ਕੀ ਨਿਕਲਦਾ ਹੈਗਾ, ਲੀਰਾਂ ਹੁਣ ਨਿਕਲ ਰਹੀਆਂ ਹੈਗੀਆਂ ਨੇ। ਪਹਿਲੀ ਗੱਲ ਤਾਂ ਜਿਹੜੇ ਬੰਦਿਆਂ ਨੇ ਇਹਨਾਂ ਦੇ ਕੇਸ ਕਰੇ ਹੈਗੇ ਸੀ ਇੱਥੋਂ, ਇੱਕ ਇੱਕ ਬੰਦੇ ਨੇ ਉਹੀ ਸੇਮ ਸੇਮ ਕਾਪੀ ਜਿਹੜੀ ਹੈਗੀ ਹੈ ਦੋ ਦੋ ਡੇਢ ਡੇਢ ਸੌ ਬੰਦੇ ਦੇ ਲਈ ਯੂਜ਼ ਕਰੀ ਹੈਗੀ ਹੈ, ਉਹ ਸਾਰੀਆਂ ਹੁਣ ਇਮੀਗ੍ਰੇਸ਼ਨ ਉਹ ਉਹ ਲੱਭੀ ਜਾਂਦੇ ਹੈਗੇ ਨੇ ਵੀ ਹਾਂ ਇਹ ਤਾਂ ਸੇਮ ਹੈਗੀ ਹੈ। ਹੁਣ ਇਹ ਚੀਜ਼ਾਂ ਇਹ ਤਾਂ ਨਹੀਂ ਹੈਗਾ ਵੀ ਕੋਈ Harnek Singh ਨੇ ਉਹਨਾਂ ਦੀ ਚੁਗਲੀ ਕਰਤੀ ਜਾਂ ਸੁੱਖੀ ਚਹਿਲ ਨੇ ਕਰ ਦਿੱਤੀ ਹੈਗੀ, ਉਹ ਤਾਂ ਜਦੋਂ ਉਹਨਾਂ ਦੇ ਕੋਲੇ ਸਾਰਾ ਰੈਕਟ ਪਿਆ ਹੈਗਾ, ਅਗਲੇ ਦੇਖਣਗੇ ਮੈਚ ਕਰਨਗੇ ਵੀ ਆਹ ਸਟੋਰੀ ਤਾਂ ਇੱਕੋ ਲੱਗਦੀ ਹੈਗੀ।
ਹੂੰ ਆਹ
ਦੂਜੀ ਗੱਲ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਕਿੰਨਾ ਕਿੰਨੀ ਕੁ ਉੱਥੇ ਪੋਲੀਟੀਕਲ ਪਰਸੀਕਿਊਸ਼ਨ ਹੋ ਰਹੀ ਹੈਗੀ, ਤੁਸੀਂ ਤੁਹਾਨੂੰ ਵੀ ਪਤਾ ਹੈਗਾ, ਸਾਨੂੰ ਵੀ ਪਤਾ, ਲੋਕੀ ਸੁਣਨ ਵਾਲੇ ਹੈਗੇ ਨੇ ਕਿੰਨੀ ਕੁ ਉੱਥੇ ਉਹ ਚੱਲਦੀ ਹੈਗੀ ਹੈ।
ਹੂੰ
ਮਹਾਰਾਜ ਆਹੀ ਭਗਵਾਨ ਹੈਗੇ ਨੇ, ਇਹੀ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਕੋਲ ਹੀ ਸਾਰਾ ਹੁੰਦੇ ਹੈਗੇ ਸੀ, ਕਿੰਨੇ ਕਿੰਨੇ ਕੁ ਉੱਥੇ ਇਹਨਾਂ ਨੇ ਟੰਗ ਦਿੱਤੇ ਹੈਗੇ, ਕਿੰਨੇ ਕਿੰਨੇ ਨਾਲ ਨਜਾਇਜ਼ ਹੋ ਗਈ ਹੈਗੀ। ਜੇ ਤੁਸੀਂ ਬੰਦਿਆਂ ਦੇ ਪੁੱਤ ਬਣ ਕੇ ਰਹੋਗੇ ਹੈਗੇ, ਕੌਣ ਤੁਹਾਨੂੰ ਤੰਗ ਕਰਦਾ ਹੈਗਾ? ਅਸੀਂ ਤਾਂ ਜਾ ਕੇ ਉੱਥੇ ਧੌਣ ਤੇ ਗੋਡਾ ਵੀ ਰੱਖ ਲੈਂਦੇ ਹੈਗੇ ਸੈਂਟਰ ਗਵਰਨਮੈਂਟ ਦੇ, ਉਹ ਫੇਰ ਵੀ ਚੁੱਪ ਕਰ ਕਰ ਜਾਂਦੇ ਹੈਗੇ ਨੇ ਵੀ ਰਹਿਣ ਦਿਓ ਯਾਰ, ਛੱਡੋ ਪਰੇ।
ਉੱਥੇ ਲਾਲ ਕਿਲੇ ਦੇ ਝੰਡੇ ਚੜਾਉਂਦੇ ਹੈਗੇ ਸੀ ਜਿਹੜੇ, ਉਹ ਫੇਰ ਵੀ ਉਹ ਚੁੱਪ ਕਰ ਗਏ ਹੈਗੇ ਸੀ। ਨਹੀਂ ਤੁਹਾਨੂੰ ਪਤਾ ਹੈਗਾ ਵੀ ਅਮਿਤ ਸ਼ਾਹ ਹੋਮ ਮਿਨਿਸਟਰ ਹੋਵੇ, ਦਿੱਲੀ ਦੀ ਪੁਲਿਸ ਦੇ ਨਾਲ ਕੋਈ ਬੰਦਾ ਪੰਗਾ ਲੈਂਦਾ ਹੋਵੇ, ਅਗਲੇ ਨਾਨੀ ਯਾਦ ਕਰਾ ਦਿੰਦੇ ਹੈਗੇ ਨੇ।
ਹੂੰ। ਉਹ ਨਹੀਂ ਨਹੀਂ ਜੀ, ਬਿਲ ਅੰਮ੍ਰਿਤਪਾਲ ਨੇ ਜਿੱਦਾਂ ਸਰੂਪ ਲਿਜਾ ਕੇ ਥਾਣੇ ਦੇ ਅੰਦਰ ਜਿਹੜੀ ਘਟਨਾ ਕੀਤੀ ਸੀ ਨਾ, ਉਹ ਘਟਨਾ ਇਸ ਗੱਲ ਦਾ ਸਬੂਤ ਆ ਕਿ ਉਦੋਂ ਤੱਕ ਪੁਲਿਸ ਨੇ ਕੋਈ ਧੱਕਾ ਨਹੀਂ ਕੀਤਾ ਕਿਸੇ ਨਾਲ।
ਇਹ ਫੇਰ ਵੀ ਉਹੀ ਉਹੀ ਬਿਲਕੁਲ ਜੀ ਬਿਲਕੁਲ
ਜੇ ਇਹਨਾਂ ਨੂੰ ਅਹਿਸਾਸ ਹੁੰਦਾ ਵੀ ਪੁਲਿਸ ਧੱਕਾ ਕਰਦੀ, ਘੱਟੋ ਘੱਟ ਥਾਣੇ ਜਾ ਕੇ ਤਾਂ ਨਾ ਕਰਦੇ।
ਸਰ ਜੀ, ਉਹ ਉਸ ਚੀਜ਼ ਦੇ ਤਾਂ ਇਹਨਾਂ ਨੇ ਓਟ ਲੈਣੀ ਹੈਗੀ ਹੈ ਨਾ। ਇਹਨਾਂ ਦੇ ਵਾਸਤੇ, ਤੁਹਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਹੈਗਾ ਜੇ, ਸਿੱਖਾਂ ਵਾਸਤੇ, ਆਮ ਆਮ ਬੰਦੇ ਵਾਸਤੇ ਗੁਰੂ ਗ੍ਰੰਥ ਸਾਹਿਬ, ਇਹਨਾਂ ਵਾਸਤੇ ਥੋੜ੍ਹਾ, ਇਹਨਾਂ ਵਾਸਤੇ ਤਾਂ ਉਹ ਪ੍ਰੋਟੈਕਸ਼ਨ ਉਹ ਹੈਗੀ ਹੈ, ਉਹਨੂੰ ਉਹਨੂੰ ਮਿਸਯੂਜ਼ ਕਰਦੇ ਨੇ, ਬਲੈਕਮੇਲ ਕਰਦੇ ਹੈਗੇ ਨੇ
ਹੂੰ। ਬਿਲਕੁਲ ਬਿਲਕੁਲ।
ਵੀ ਉਹਨੂੰ ਯੂਜ਼ ਕਰ ਰਹੇ ਹੈਗੇ ਨੇ ਵੀ ਹਾਂ ਸਾਡੇ ਵੱਲੋਂ ਕਰੋਗੇ, ਹਾਂ ਜੀ ਫੇਰ ਇਹ ਬੇਅਦਬੀ ਹੋ ਗਈ। ਜਦੋਂ ਜੋ ਕਰਤੂਤਾਂ ਇਹ ਗੁਰਦੁਆਰਿਆਂ 'ਚ ਕਰਦੇ ਹੈਗੇ ਨੇ, ਉਹ ਦਿਨ ਰਾਤ ਉਹ ਬੇਅਦਬੀ ਨਹੀਂ ਹੋ ਰਹੀ ਹੈਗੀ।
ਹੂੰ
ਜਿਹੜੀਆਂ ਪੱਗਾਂ ਆਪ ਲਾਹੁੰਦੇ ਹੈਗੇ ਨੇ ਉਹ ਬੇਅਦਬੀ ਨਹੀਂ ਹੈਗੀ। ਜੇ ਜਿਹੜੇ ਹਥਿਆਰ ਲੈ ਕੇ ਗੁਰਦੁਆਰਿਆਂ 'ਚ ਤੁਰੇ ਫਿਰਦੇ ਹੈਗੇ ਨੇ ਉਹ ਬੇਅਦਬੀ ਨਹੀਂ ਹੈਗੀ।
ਹੂੰ।
ਫੇਰ ਕਹਿਣਗੇ ਜੀ ਹਾਂ ਖਾਲਸੇ ਨੇ, ਗੁਰੂ ਸਾਹਿਬ ਨੇ ਕਿਹਾ ਸੀ ਹਥਿਆਰ ਰੱਖਣੀ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਠੀਕ ਹੈ ਭਾਈ, ਹੁਣ ਤੁਸੀਂ ਇਹ ਅਮਰੀਕਾ ਦੇ ਵਿੱਚ ਹੈਗੇ ਹੋ, ਫਿਰ ਰੱਖ ਲਿਓ ਥੋੜ੍ਹੀ ਦੇਰ ਬਾਅਦ ਜਿਹੜੇ ਹਿਸਾਬ ਨਾਲ ਸਕੰਜਾ ਅਗਲੇ ਕੱਸ ਰਹੇ ਹੈਗੇ ਨੇ। ਇਹ ਸਕੰਜਾ ਪ੍ਰੋਬਲਮ ਇਹ ਹੈਗੀ ਵੀ Harnek ਭਾਜੀ, ਮੇਰੀਆਂ ਗੱਲਾਂ ਕੁਝ ਲੋਕਾਂ ਨੂੰ ਸ਼ਾਇਦ ਬੁਰੀਆਂ ਲੱਗਦੀਆਂ ਹੋਣਗੀਆਂ, ਪਰ ਇਹ ਇਹ ਕੋਈ ਬੰਦਾ ਸਮਝਣ ਵਾਸਤੇ ਤਿਆਰ ਨਹੀਂ ਹੈਗਾ ਵੀ ਬਹੁਤ ਜਿਹੜੇ ਲੋਕੀ ਹੈਗੇ ਨੇ ਵਿਚਾਰੇ, ਜਿਹੜੇ ਪਰੇਸ਼ਾਨ ਹੈਗੇ ਨੇ, ਇੱਥੇ ਸੈਟਲ ਹੋਣਾ ਚਾਹੁੰਦੇ ਹੈਗੇ ਨੇ, ਇਹਨਾਂ ਨੇ ਉਹਨਾਂ ਦੇ ਲੋਕਾਂ ਦੇ ਜੜ੍ਹਾਂ 'ਚ ਵੀ ਤੇਲ ਪਾ ਦਿੱਤਾ ਹੈਗਾ। ਉਹਨਾਂ ਨੂੰ ਵੀ ਇੱਥੇ ਵਿਚਾਰਿਆਂ ਨੂੰ ਕੋਈ ਇੱਥੇ ਪ੍ਰੋਟੈਕਸ਼ਨ ਨਹੀਂ ਮਿਲਣੀ ਹੈਗੀ, ਉਹਨਾਂ ਨੂੰ ਇੱਥੇ ਕੋਈ ਅਸਾਈਲਮ ਨਹੀਂ ਮਿਲਣੀ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ, ਜੋ ਇਹਨਾਂ ਨੇ ਗੰਦ ਪਾਇਆ ਹੈਗਾ।
ਨਾ ਬਿਲਕੁਲ, ਵੈਸੇ ਕੱਲੀ
ਸਭ ਤੋਂ ਜ਼ਿਆਦਾ ਖਤਰਾ, ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦਾ ਹੋਊਗਾ ਜਿਹੜੇ ਵਿਚਾਰਿਆਂ ਜਿਨ੍ਹਾਂ ਦੇ ਹਲੇ ਕੇਸ ਫਸੇ ਹੋਏ ਨੇ, ਜਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ ਸੀਗੇ। ਹੁਣ ਜਿਹੜੇ ਇਹਨਾਂ ਦੇ ਨਾਲ ਰੈਫਰੈਂਡਮ ਦੇ ਨਾਲ ਤੁਰੇ ਫਿਰਦੇ ਸੀ, ਖਾਲਿਸਤਾਨ ਦੇ ਝੰਡੇ ਲਈ ਫਿਰਦੇ ਹੈਗੇ ਸੀ, ਉਹ ਉਹ ਪਤੰਦਰ ਕਹਿਣਗੇ ਹੈਗੇ ਵੀ ਆਹੀ ਤਾਂ ਬੰਦੇ ਹੈਗੇ ਨੇ, ਇਹਨਾਂ ਨੂੰ ਤਾਂ ਅਸੀਂ ਲੱਭਦੇ ਹੈਗੇ ਆ ਵੀ ਆਹ ਇਹ ਇਹਨਾਂ ਦੀ ਤਾਂ ਆਹ ਕਰਾਮਾਤਾਂ ਜਿਹੜੀਆਂ ਹੈਗੀਆਂ, ਕਰਤੂਤਾਂ ਸਾਡੇ ਕੋਲੇ ਪਈਆਂ ਹੈਗੀਆਂ ਨੇ, ਇਹਨਾਂ ਦੇ ਤਾਂ ਅਸੀਂ ਬੰਦੇ ਪਹਿਲਾਂ ਫੜੀ ਬੈਠੇ ਹੈਗੇ ਆ, ਤਾਂ ਬੰਦੇ ਗਲਤ ਹੈਗੇ ਨੇ, ਕ੍ਰਿਮੀਨਲ ਹੈਗੇ ਨੇ।
ਹੂੰ ਯਾ ਉਹ ਨਾਲੇ ਜਿਹੜੇ ਫੜ ਹੋਏ ਵੀ ਨਹੀਂ ਬਾਹਰਲਿਆਂ ਚੋਂ ਪਤਾ ਨਹੀਂ ਕਿੰਨਿਆਂ ਦੇ ਨਾਂ ਲੈਣੇ ਆ।
ਸਰ ਜੀ ਆਹ ਛੇ ਬੰਦੇ ਜਿਹੜੇ ਪਰਸੋਂ ਫੜੇ ਹੈਗੇ ਨੇ, ਉਹ ਉਹਨਾਂ ਦੇ ਨਾਂ ਦੇ ਉਹ ਗਾਹਾਂ ਦੀ ਗਾਹਾਂ ਫਿਰ ਉਹ ਕਰੀ ਜਾਂਦੇ ਹੈਗੇ ਨੇ, ਫਿਰ ਕਹਿੰਦੇ ਨੇ ਵੀ ਹਾਂ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਖਹਿੜਾ ਛੁੱਟ ਜੇ ਹੈਗੇ, ਬਾਕੀ ਕੇਸ ਆਲਾ ਮੈਂ
ਬਸ, ਕਿਉਂਕਿ ਡੀਲ ਡੀਲ ਮਿਲਦੀ ਆ ਨਾ ਇਹਨਾਂ ਮੁਲਕਾਂ ਦੇ ਵਿੱਚ। ਜਦੋਂ ਤੁਸੀਂ ਪੁਲਿਸ ਨੂੰ ਸੂਹ ਦਿੰਨੇ ਆ, ਗਵਾਹੀ ਦਿੰਨੇ ਆ, ਫਿਰ ਤੁਹਾਡੇ ਨਾਲ ਡੀਲ ਕਰਦੇ ਆ ਉਹ।
ਹੋ ਰਹੀ ਹੈ ਜੀ, ਡੀਲ ਹੋ ਰਹੀ ਹੈ। ਛੇ ਬੰਦੇ ਹੋਰ ਜਿਹੜੇ ਮੈਂ ਕਹਿ ਰਿਹਾ ਹੈਗਾ, ਕਿਸੇ ਨੇ ਕੋਈ ਪਬਲਿਕ ਦੇ ਵਿੱਚ ਨਹੀਂ ਆਈ ਹੈਗੀ, ਕੋਈ ਮੀਡੀਆ 'ਚ ਨਹੀਂ ਆਈ, ਮੈਂ ਤੁਹਾਨੂੰ ਦੱਸ ਰਿਹਾ ਹੈਗਾ ਆਉਣ ਵਾਲੇ ਦਿਨਾਂ 'ਚ ਛੇ ਬੰਦੇ ਹੋਰ ਚੁੱਕੇ ਹੈਗੇ ਨੇ।
ਹੂੰ।
ਉਹ ਕੋਈ ਇਹ ਨਹੀਂ ਹੈਗਾ ਹਵਾ 'ਚੋਂ ਚੁੱਕੇ ਹੈਗੇ ਨੇ, ਇਹਨਾਂ ਨੇ ਚੁਕਵਾਏ ਹੈਗੇ ਨੇ।
ਬਸ ਬਸ ਬਸ।
ਗਾਹਾਂ ਦੀ ਗਾਹਾਂ ਹੁਣ ਬਕ ਰਹੇ ਹੈਗੇ ਨੇ। ਹੁਣ ਜਿਹੜੇ ਜਿਹੜੇ ਹੈਗੇ ਨਾ, ਜਦੋਂ ਜਦੋਂ ਆਪਣੇ ਟੱਪ ਤੇ ਪੈਂਦੀ ਹੈਗੀ ਹੈ, ਫਿਰ ਯੋਧਾਪਣ ਖਤਮ ਹੋ ਜਾਂਦਾ ਹੈਗਾ। ਫਿਰ ਇਹ ਹੁੰਦਾ ਹੈਗਾ ਵੀ ਚਲੋ ਠੀਕ ਹੈ, ਕਿਸੇ ਨੂੰ ਚੁਕਵਾ ਦਿਓ ਸਾਰਾ, ਕਿਸੇ ਦਾ ਨੁਕਸਾਨ ਕਰ ਦਿਓ, ਮੇਰਾ ਖਹਿੜਾ ਛੁੱਟ ਜੇ ਕਿਸੇ ਤਰ੍ਹਾਂ।
ਬਸ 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 ਬਸ।
ਹਾਂ, ਫਿਰ ਢਿੱਡਾਂ 'ਚ ਪੋਸ਼ ਹੈਗੀ ਆ, ਮੋਦੀ ਝੱਗ ਵਾਂਗੂ ਹੁਣ ਬੈਠੇ ਹੈਗੇ ਨੇ, ਤੇ ਹੁਣ ਜਾ ਕੇ ਉਹਨਾਂ ਦੇ ਲਈ ਮੋਰਚਾ ਲਾਉਣ ਨਾ ਉੱਥੇ ਜਾ ਕੇ, ਮੈਂ ਕਹਿੰਦਾ ਜਿਹੜੀ ਜਿਹੜੀ ਇੱਥੇ ਕਤੀੜ ਤੁਰੀ ਫਿਰਦੀ ਹੈਗੀ ਝੰਡੇ ਚੁੱਕੀ, ਹੁਣ ਜਾ ਕੇ ਹੁਣ ਕਿਉਂ ਨਹੀਂ ਉੱਥੇ ਰੈਫਰੈਂਡਮ ਦੀ ਬਜਾਏ ਉੱਥੇ ਜਾ ਕੇ ਜੇਲ੍ਹ ਦੇ ਅੱਗੇ ਖੜ ਜਾਣ, ਜਾ ਕੇ ਉੱਥੇ ਵਾਸ਼ਿੰਗਟਨ ਡੀਸੀ ਟਰੰਪ ਦੇ ਅੱਗੇ ਉਹ ਲਾਉਣ ਵੀ ਹਾਂ ਵੀ ਇਹ ਤੂੰ ਤੂੰ ਸਾਡੇ ਸਾਡੇ ਯੋਧਿਆਂ ਨਾਲ ਕਿਉਂ ਧੱਕਾ ਕਰ ਰਿਹਾ ਹੈਗਾ, ਉਹ ਤਾਂ ਪੰਥ ਦੇ ਉਹ ਹੀਰੇ ਹੈਗੇ ਨੇ।
ਹੂੰ।
ਹੁਣ ਕਰਨਾ ਚਾਹੀਦਾ ਹੈਗਾ ਨਾ। ਹੁਣ ਤੁਸੀਂ ਜਾ ਕੇ ਬਜਾਏ ਕਿ ਤੁਸੀਂ ਐਵੇਂ ਫੋਕੀਆਂ ਫੜਾਂ ਮਾਰੀ ਜਾਓ, ਐਂ ਹੋਊਗਾ ਜੀ, ਬਾਹ ਕਰ ਦਾਂਗੇ, ਫਲਾਨਾ ਐਂ ਕਰੂੰਗਾ, ਖਾਲਿਸਤਾਨ ਬਣਨ ਵਾਲਾ ਜੀ ਬਹੁ ਕਰੂਗਾ ਫਲਾਨਾ, ਉਹ ਤੁਹਾਡੇ ਤੁਸੀਂ ਉਹਦੇ ਬਾਅਦ ਦੀ ਗੱਲ ਹੈਗੀ, ਜੋ ਤੁਹਾਡੇ ਫੜੇ ਹੋਏ ਹੈਗੇ ਨਾ ਉਹਨਾਂ ਨੂੰ ਛਡਾਓ ਤਾਂ ਸਹੀ ਨਾ, ਉਹਨਾਂ ਲਈ ਪੇਸ਼ ਤਾਂ ਹੋਊ ਨਾ। ਉਹ ਹੁਣ ਤਾਂ ਪਤਾ ਤਾਂ ਹੁਣ ਪਤਾ ਚੱਲੂਗਾ ਨਾ, ਜਦੋਂ ਕਹਿੰਦਾ ਹੈਗਾ ਨੇ ਵੀ ਜਦੋਂ Singh ਫਸ ਜਾਂਦੇ ਹੈਗੇ ਨੇ ਨਾ, ਹੁਣ Singh ਫਸ ਗਏ ਹੈਗੇ ਉੱਥੇ, ਉਹ ਅਗਲੇ ਨੂੰ ਪਤਾ ਚੱਲ ਗਿਆ, ਉਹ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ, ਸਾਡਾ ਮੁਲਕ ਹੈਗਾ, ਅਸੀਂ ਆਪਣੇ ਹਿਸਾਬ ਨਾਲ ਸਿਸਟਮ ਦੇ ਹਿਸਾਬ ਨਾਲ ਅਸੀਂ ਉਹ ਕਰਨਾ ਹੈਗਾ। ਤੁਸੀਂ ਦੇਖੋ ਕਿਹੜੇ ਕਿਹੜੇ ਬੰਦਿਆਂ ਦੇ ਕਿੱਥੋਂ ਕਿੱਥੋਂ ਕੀ ਕੀ ਪਾਜ ਖੁੱਲਦੇ ਹੈਗੇ ਨੇ। ਇਹ ਬੜੇ ਵੱਡੀਆਂ ਵੱਡੀਆਂ ਹਲੇ ਵਿਕਟਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਿਰਨਗੀਆਂ ਹੈਗੀਆਂ, ਯਾਦ ਰੱਖਿਓ ਇਹ ਮੇਰੀ ਗੱਲ। ਔਰ ਆਪਾਂ ਮੈਂ ਕਦੇ ਹਵਾ 'ਚ ਗੱਲ ਨਹੀਂ ਕਰਦਾ ਹੁੰਦਾ ਹੈਗਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਵਿਕਟਾਂ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ ਹੋਰ ਗਿਰਨਗੀਆਂ ਹੈਗੀਆਂ, ਜਿਹੜੇ ਹਿਸਾਬ ਨਾਲ ਇਹ ਪ੍ਰੋਸੈਸ ਸ਼ੁਰੂ ਹੋ ਗਿਆ, ਚੱਲ ਰਿਹਾ ਹੈਗਾ।